ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੇਚੇ ਪੂਰੀ ਤਰ੍ਹਾਂ ਫਸ ਗਏ ਨੇ ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ, ਭਾਰਤੀ ਜਨਤਾ ਪਾਰਟੀ ਵੱਲੋਂ ਜੀਵਨ ਗੁਪਤਾ ਅਤੇ ਹਾਕਮ ਧਿਰ ਵੱਲੋਂ ਸੰਜੀਵ ਅਰੋੜਾ ਬੁੱਕਦੇ ਸ਼ੀਂਹ ਵਾਂਗੂ ਬੁੱਕਦੇ ਫਿਰਦੇ ਨੇ ਮੈਦਾਨ ਦੇ ਵਿੱਚ। ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ ਕਿ ਮੈਂ ਜਿੱਤਾਂਗਾ, ਦੂਸਰਾ ਕਹਿੰਦਾ ਮੈਂ ਜਿੱਤਾਂਗਾ, ਲੇਕਿਨ ਗੇਮ ਘੁਮਾ ਦਿੱਤੀ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵੱਲੋਂ ਜੀਵਨ ਗੁਪਤਾ। ਯਾਨੀ ਕਿ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਪਈਆਂ ਸੀ, ਹਲਕਾ ਲੁਧਿਆਣਾ ਪੱਛਮੀ ਤੋਂ ਭਾਰਤੀ ਜਨਤਾ ਪਾਰਟੀ ਨੂੰ 18,000 ਵੋਟ ਪਈ ਸੀ। ਦੂਜੇ ਨੰਬਰ ਤੇ ਆਈ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਯਾਨੀ ਕਿ ਵੋਟ ਬੈਂਕ ਵਧਿਆ। ਸ਼੍ਰੋਮਣੀ ਅਕਾਲੀ ਦਲ ਤਾਂ ਤੀਜੇ ਨੰਬਰ ਤੇ ਚਲੀ ਗਈ ਸੀ ਅਤੇ ਚੌਥੇ ਨੰਬਰ ਤੇ ਚਲੇ ਗਏ ਸੀ ਕਾਂਗਰਸ ਪਾਰਟੀ ਵਾਲੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕੁੰਡੀਆਂ ਦੇ ਸਿੰਗ ਹੁਣ ਫਸੇ ਨੇ, ਹੁਣ ਪੈਣਗੇ ਪੇਚੇ। ਪਹਿਲਾਂ ਦਾ ਮੁਕਾਬਲਾ ਯਾਨੀ ਕਿ ਦੋਨਾਂ ਦੇ ਵਿਚਕਾਰ ਮੰਨਿਆ ਜਾ ਰਿਹਾ ਸੀ, ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਅਤੇ ਸੰਜੀਵ ਅਰੋੜਾ ਵੱਲੋਂ ਜਿਹੜੇ ਨੇ, ਸੰਜੀਵ ਅਰੋੜਾ ਆਮ ਆਦਮੀ ਪਾਰਟੀ ਵੱਲੋਂ, ਲੇਕਿਨ ਹੁਣ ਕੁੰਡੀਆਂ ਦੇ ਸਿੰਗ ਫਸਣਗੇ ਕਿਉਂਕਿ ਜੀਵਨ ਗੁਪਤਾ ਦਾ ਵੀ ਆਧਾਰ ਬੇਸ ਬੜਾ ਮਜ਼ਬੂਤ ਹੈ ਹਲਕਾ ਲੁਧਿਆਣਾ ਪੱਛਮੀ ਤੋਂ। ਹਾਲਾਂਕਿ ਜਿਹੜੇ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਉਹ ਵੀ ਕਿਸੇ ਤੋਂ ਘੱਟ ਨਹੀਂ। ਜੇਕਰ ਸਿੱਖ ਚਿਹਰੇ, ਜੇਕਰ ਸਿੱਖਾਂ ਦੀ ਵੋਟ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਪੈਂਦੀ ਹੈ ਤਾਂ ਫਿਰ 19-21 ਦਾ ਫਾਸਲਾ ਰਹੇਗਾ ਜੀਵਨ ਗੁਪਤਾ, ਸੰਜੀਵ ਕੁਮਾਰ ਅਤੇ ਭਾਰਤ ਭੂਸ਼ਣ ਆਸ਼ੂ ਦੇ ਵਿਚਕਾਰ, ਯਾਨੀ ਕਿ ਟੱਕਰ ਤਿਕੋਣੀ ਬਣੀ ਹੋਈ ਹੈ। ਕਿਉਂਕਿ ਜੀਵਨ ਗੁਪਤਾ ਨੇ ਜਦੋਂ ਆਪਣੇ ਨਾਮਜ਼ਦਗੀ ਪਰਚੇ ਭਰੇ ਤਾਂ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਮਿਲ ਰਹੀ ਸੀ। ਇੰਨਾ ਕੁ ਇਕੱਠ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਪਿੱਛੇ ਦੇਖਿਆ ਗਿਆ। ਹਵਾ ਜਿਹੜੀ ਹੈ ਤਿੰਨਾਂ ਦੀ ਬਣੀ ਹੋਈ ਹੈ, ਚਾਹੇ ਭਾਰਤ ਭੂਸ਼ਣ ਆਸ਼ੂ ਹੈ, ਚਾਹੇ ਭਾਰਤੀ ਜਨਤਾ ਪਾਰਟੀ ਵੱਲੋਂ ਜੀਵਨ ਗੁਪਤਾ ਨੇ ਤੇ ਚਾਹੇ ਸੰਜੀਵ ਅਰੋੜਾ ਨੇ ਆਮ ਆਦਮੀ ਪਾਰਟੀ ਵੱਲੋਂ। ਇਧਰ ਸਮਾਜ ਸੇਵੀ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ। ਪਰਉਪਕਾਰ ਸਿੰਘ ਘੁੰਮਣ ਨੂੰ ਘਾਟਾ ਕਿਤੇ ਪੈਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ ਅਤੇ ਬਾਗੀ ਧੜਾ ਸਪੋਰਟ ਨਹੀਂ ਕਰ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਕਮੇਟੀ ਹਾਲੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਵਿੱਚ ਨਹੀਂ ਆਏ, ਕਿਉਂਕਿ ਇਹ ਆਪਣੀ ਮਨਮਰਜ਼ੀ ਕਰਕੇ ਸੁਖਬੀਰ ਸਿੰਘ ਬਾਦਲ ਵੱਲੋਂ ਚੋਣ ਮੈਦਾਨ ਦੇ ਵਿੱਚ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਉਤਾਰੇ ਗਏ ਨੇ। ਇਸ ਨੂੰ ਲੈ ਕੇ ਮਾਮਲਾ ਜਿਹੜਾ ਹੈ ਘਮਾਸਾਨ ਹੋ ਗਿਆ ਹੈ। ਹੁਣ ਆਉਣਗੇ ਨਜ਼ਾਰੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਜੀਵਨ ਗੁਪਤਾ ਦੇ ਜਿੱਤ ਤੇ ਜਿਹੜੀ ਆਸ ਹੈ, ਉਹ ਬੜੇ ਵੱਡੇ ਪੱਧਰ ਤੇ ਬਣ ਗਈ ਹੈ, ਕਿਉਂਕਿ ਰਵਨੀਤ ਬਿੱਟੂ ਇੱਥੋਂ ਦੇ ਨੇ। ਹਾਲਾਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ 99% ਸਮਾਂ ਕਾਂਗਰਸ ਪਾਰਟੀ ਦਾ ਮੰਨਿਆ ਜਾ ਰਿਹਾ ਹੈ। ਇਸ ਦੇ ਬਾਵਜੂਦ ਵੀ ਲੋਕ ਆਪਣਾ ਰੁਖ ਕਰ ਰਹੇ ਨੇ ਜੀਵਨ ਗੁਪਤਾ ਵੱਲ, ਭਾਵੇਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਭਾਰਤ ਭੂਸ਼ਣ ਆਸ਼ੂ ਅਤੇ ਸੰਜੀਵ ਅਰੋੜਾ ਵੱਲੋਂ, ਲੇਕਿਨ ਸੂਤਰ ਦੱਸਦੇ ਨੇ ਮੁਕਾਬਲਾ ਸੰਜੀਵ ਅਰੋੜਾ, ਭਾਰਤ ਭੂਸ਼ਣ ਆਸ਼ੂ ਅਤੇ ਜੀਵਨ ਗੁਪਤਾ ਦੇ ਵਿਚਕਾਰ ਹੋਵੇਗਾ। ਕੁੰਡੀਆਂ ਦੇ ਸਿੰਗ ਫਸਣਗੇ। ਦੱਸਿਆ ਜਾ ਰਿਹਾ ਹੈ ਕਿ ਹਜ਼ਾਰਾਂ ਦੀ ਲੀਡ ਨਾਲ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਵਿੱਚੋਂ ਕੋਈ ਨਹੀਂ ਜਿੱਤੇਗਾ। ਹੁਣ ਮੁਕਾਬਲਾ ਜਿਹੜਾ ਤਿਕੋਣਾ ਹੈ, ਸਿਰਫ ਕੋਈ 1000, 2000 ਵੋਟ ਦਾ ਫਰਕ ਪਵੇਗਾ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਵਿਚਕਾਰ। ਧੰਨਵਾਦ।